ਸੋਨੇ ਦਾ ਚੁਬਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ।
ਐਡੀ ਵੱਡੀ ਸਟੇਜ ਤੇ ਜਿਹੜਾ ਕਿ ਹੈ ਗੁਰਦਾਸ ਮਾਨ ਸਾਹਿਬ ਵੱਲੋਂ ਗਾਣਾ ਵੀ ਲਾਂਚ ਕਰਵਾਇਆ ਗਿਆ।
ਔਰ ਆਪਣੀਆਂ ਦੁਆਵਾਂ ਦੇ ਨਾਲ ਇਹਨਾਂ ਬੱਚਿਆਂ ਨੂੰ, ਪਲਕ ਔਰ ਭਾਵਨਾ ਨੂੰ ਪਿਆਰ ਦਿਓ, ਜ਼ਰਾ ਸਤਿਕਾਰ ਦਿਓ ਪਲੀਜ਼, ਖੁੱਲ੍ਹ ਕੇ ਤਾਲੀ।
ਤਾਂ ਬੜੀ ਖੁਸ਼ੀ ਹੈ ਇਹਨਾਂ ਦੇ ਮਨ ਦੇ ਵਿੱਚ ਵੀ ਤੇ ਸਾਡੇ ਮਨ ਦੇ ਵਿੱਚ ਵੀ, ਜਦੋਂ ਆਮ ਘਰਾਂ ਦੀਆਂ ਕੁੜੀਆਂ ਤੇ ਇਸ ਤਰੀਕੇ ਨਾਲ ਛਾਉਂਦੀਆਂ ਨੇ। ਤਾਂ ਇਹ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਹੈ ਸਾਰੇ ਸਫ਼ਰ ਦੀ, ਗਾਉਣ ਦਾ ਸ਼ੌਂਕ ਕਿੱਦਾਂ ਪਿਆ?
ਗਾਉਣ ਦਾ ਸ਼ੌਂਕ ਮਤਲਬ ਸਾਨੂੰ ਬਚਪਨ ਤੋਂ ਹੀ ਸੀ ਤੇ ਮਤਲਬ ਸ਼ੁਰੂਆਤ ਜਿਵੇਂ ਅਸਲੀ ਗਾਣੇ ਦੀ, ਸਾਡੇ ਅਸਲੀ ਗਾਣ ਦੀ, ਉਹ ਮਤਲਬ ਸਕੂਲ ਤੋਂ ਹੋਈ। ਸਾਡੇ ਸਕੂਲ 'ਚ ਮਤਲਬ DC sir ਆਏ ਸੀ ਤੇ ਉਹਨਾਂ ਨੇ ਮਤਲਬ ਮੇਰਾ ਗਾਣਾ ਸੁਣਿਆ। ਮੈਂ ਉਹ ਗਾਇਆ ਸੀ ਸੋਨੇ ਦਾ ਚੁਬਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ, ਤੇ ਮਤਲਬ ਉਹਨਾਂ ਨੂੰ ਵਧੀਆ ਲੱਗਿਆ ਤੇ ਉਹਨਾਂ ਨੇ ਮਤਲਬ ਬੁਲਾਇਆ ਸਾਨੂੰ ਇਸ਼ਮੀਤਾ ਅਕੈਡਮੀ, ਉੱਥੇ ਫਿਰ ਗਾਣਾ ਰਿਕਾਰਡ ਹੋਇਆ ਸੀ, ਜਿਹੜਾ ਕੱਲ੍ਹ ਰਿਲੀਜ਼ ਕੀਤਾ ਉਹਨਾਂ ਨੇ, ਉਹੀ ਗਾਣਾ ਰਿਕਾਰਡ ਹੋਇਆ ਸੀ।
ਜਿਹੜਾ ਰਿਕਾਰਡ ਕੀਤਾ ਸੀ ਉਹ ਕੱਲ੍ਹ ਰਿਲੀਜ਼ ਕਰਵਾਇਆ ਗਿਆ, ਤੇ ਕਿੰਨਾ ਕੁ ਵਧੀਆ ਲੱਗਿਆ ਫਿਰ ਭਾਵਨਾ?
ਬਹੁਤ ਵਧੀਆ ਲੱਗਿਆ, ਜਿਵੇਂ ਸਾਰੇ ਇੰਨੇ ਲੋਕੀ ਸੀਗੇ ਉੱਥੇ, ਉੱਤੋਂ ਗੁਰਦਾਸ ਮਾਨ ਜੀ ਸੀਗੇ ਕੱਲ੍ਹ, ਏਡੇ ਵੱਡੇ ਸਟੇਜ 'ਤੇ ਖੜ੍ਹ ਕੇ ਉਹਨਾਂ ਦੇ ਨਾਲ ਖੜ੍ਹ ਕੇ ਅਸੀਂ ਗਾਇਆ ਗਾਣਾ ਕੱਲ੍ਹ।
ਕਿੰਨੀ ਕੁ ਖੁਸ਼ੀ ਹੈ ਮਨ ਦੇ ਵਿੱਚ, ਐਕਸਾਈਟਮੈਂਟ ਹੈ ਕਿ ਜਿੱਦਾਂ ਹੁਣ ਸਭ ਨੂੰ ਜਾ ਕੇ ਉੱਥੇ ਦੱਸੋਗੇ ਵੀ ਅਸੀਂ ਗੁਰਦਾਸ ਮਾਨ ਸਾਹਿਬ ਨੂੰ ਮਿਲ ਕੇ ਆਏ ਹਾਂ, ਉਹ ਵੀ ਸਟੇਜ ਉੱਤੇ ਸਾਡਾ ਨਾਮ ਵੀ ਉਹਨਾਂ ਨੇ ਲਿਆ, ਫਿਰ ਗਾਣਾ ਵੀ ਰਿਲੀਜ਼ ਕਰਾਇਆ।
ਬਹੁਤ ਖੁਸ਼ੀ ਹੈ ਮੈਨੂੰ, ਮਤਲਬ ਮੈਂ ਆਪਣੇ ਮਤਲਬ ਟੀਚਰਸ ਨੂੰ ਦੱਸੂੰਗੀ, ਆਪਣੀ ਮਤਲਬ ਫਰੈਂਡਸ ਨੂੰ ਦੱਸੂੰਗੀ, ਤਾਂ ਬਹੁਤ ਖੁਸ਼ੀ ਹੁੰਦੀ ਹੈ। ਮਤਲਬ ਜਦੋਂ ਮੇਰੇ ਫਰੈਂਡ ਮਤਲਬ ਖੁਸ਼ ਹੁੰਦੀਆਂ ਨੇ, ਸਾਡੇ ਟੀਚਰ ਖੁਸ਼ ਹੁੰਦੇ, ਤਾਂ ਬਹੁਤ ਖੁਸ਼ੀ ਹੁੰਦੀ ਜਦੋਂ ਮਤਲਬ ਸਾਡੇ ਬਾਰੇ ਪ੍ਰਸ਼ੰਸਾ ਕਰਦੇ ਨੇ। ਮੈਂ ਤਾਂ ਇਹ ਕਹਿੰਦੀ ਹਾਂ ਵੀ ਮਤਲਬ ਜੇ ਆਪਣੇ ਮਨ 'ਚ ਕੋਈ ਸ਼ੌਂਕ ਹੈ, ਜੇ ਆਪਣੇ ਮਨ 'ਚ ਕੋਈ ਇੱਛਾ ਹੈ, ਤਾਂ ਉਸ ਚੀਜ਼ ਨੂੰ ਮਨ 'ਚ ਦਬਾ ਕੇ ਨਾ ਰੱਖੋ, ਉਹਨੂੰ ਪੂਰਾ ਕਰੋ, ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ, ਬਾਕੀ ਸਭ ਭਗਵਾਨ ਦੇ ਉੱਤੇ ਹੈ।
ਜੇਕਰ ਗੱਲ ਕਰੀਏ ਕਲਾ ਦੀ, ਤਾਂ ਜੇਕਰ ਕਲਾ ਦੇ ਵਿੱਚ ਦਮ ਹੋਵੇ ਜਾਂ ਮਿਹਨਤ ਸੱਚੇ ਮਨ ਨਾਲ ਕੀਤੀ ਹੋਵੇ ਤਾਂ ਰੱਬ ਜਿਹੜਾ ਆ ਉਹ ਬੂਰ ਜ਼ਰੂਰ ਪਾਉਂਦਾ। ਤਾਂ ਬਿਲਕੁਲ ਕੁੜੀਆਂ ਸਾਡੇ ਨਾਲ ਮੌਜੂਦ ਨੇ, ਧੀਆਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਵੀ ਨਿਗਾਹ ਨਹੀਂ ਹੈਗੀ ਪਰ ਜੋ ਕਲਾ ਵਾਹਿਗੁਰੂ ਨੇ ਬਖਸ਼ੀ ਹੈ, ਜੋ ਦਾਤ ਵਾਹਿਗੁਰੂ ਨੇ ਬਖਸ਼ੀ ਹੈ, ਤਾਂ ਉਹ ਬਹੁਤ ਬਾਕਮਾਲ ਹੈ। ਤਾਂ ਕੱਲ੍ਹ ਜਿਸ ਤਰੀਕੇ ਨਾਲ ਸਾਰਸ ਮੇਲੇ ਦਾ ਪਹਿਲਾ ਦਿਨ ਸੀਗਾ, ਤਾਂ ਉੱਥੇ ਐਡੀ ਵੱਡੀ ਸਟੇਜ ਤੇ ਜਿਹੜਾ ਕਿ ਹੈ ਗੁਰਦਾਸ ਮਾਨ ਸਾਹਿਬ ਵੱਲੋਂ ਗਾਣਾ ਵੀ ਲਾਂਚ ਕਰਵਾਇਆ ਗਿਆ, ਤਾਂ ਬੜੀ ਖੁਸ਼ੀ ਹੈ ਇਹਨਾਂ ਦੇ ਮਨ ਦੇ ਵਿੱਚ ਵੀ ਤੇ ਸਾਡੇ ਮਨ ਦੇ ਵਿੱਚ ਵੀ, ਜਦੋਂ ਆਮ ਘਰਾਂ ਦੀਆਂ ਕੁੜੀਆਂ ਤੇ ਇਸ ਤਰੀਕੇ ਨਾਲ ਛਾਉਂਦੀਆਂ ਨੇ, ਲੋਕਾਂ ਦੇ ਦਿਲਾਂ ਉੱਤੇ ਰਾਜ ਕਰਦੀਆਂ ਨੇ। ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਵਨਾ।
ਮੇਰਾ ਨਾਮ ਪਲਕ।
ਪਲਕ, ਭਾਵਨਾ ਤੇ ਪਲਕ ਸਾਡੇ ਨਾਲ ਮੌਜੂਦ ਨੇ। ਇਹਨਾਂ ਦੀਆਂ ਪਹਿਲਾਂ ਵੀ ਕਾਫੀ ਇੰਟਰਵਿਊਜ਼ ਵਾਇਰਲ ਹੋਈਆਂ ਨੇ, ਜਿੱਥੇ ਇਹਨਾਂ ਦੇ ਕਈ ਗੀਤ ਜਿੱਦਾਂ ਸੁਰਮੇ ਦਾਨੀ ਵਰਗਾਏ ਮੇਰਾ ਮਾਹੀ, ਉਹ ਬਹੁਤ ਜ਼ਿਆਦਾ ਵਾਇਰਲ ਹੋਇਆ। ਤਾਂ ਇਹ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਹੈ ਸਾਰੇ ਸਫ਼ਰ ਦੀ, ਗਾਉਣ ਦਾ ਸ਼ੌਂਕ ਕਿੱਦਾਂ ਪਿਆ?
ਗਾਉਣ ਦਾ ਸ਼ੌਂਕ ਮਤਲਬ ਸਾਨੂੰ ਬਚਪਨ ਤੋਂ ਹੀ ਸੀ ਤੇ ਮਤਲਬ ਸ਼ੁਰੂਆਤ ਜਿਵੇਂ ਅਸਲੀ ਗਾਣੇ ਦੀ, ਸਾਡੇ ਅਸਲੀ ਗਾਣ ਦੀ, ਉਹ ਮਤਲਬ ਸਕੂਲ ਤੋਂ ਹੋਈ। ਸਾਡੇ ਸਕੂਲ 'ਚ ਮਤਲਬ DC sir ਆਏ ਸੀ ਤੇ ਉਹਨਾਂ ਨੇ ਮਤਲਬ ਮੇਰਾ ਗਾਣਾ ਸੁਣਿਆ।
ਹਾਂਜੀ।
ਮੈਂ ਉਹ ਗਾਇਆ ਸੀ ਸੋਨੇ ਦਾ ਚੁਬਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ, ਉਹ ਵਾਲਾ Song ਗਾਇਆ ਸੀ ਮੈਂ।
ਹਾਂਜੀ।
ਤੇ ਉਸ ਤੋਂ ਬਾਅਦ ਹੀ ਮਤਲਬ ਉਹਨਾਂ ਨੂੰ ਵਧੀਆ ਲੱਗਿਆ ਤੇ ਉਹਨਾਂ ਨੇ ਮਤਲਬ ਬੁਲਾਇਆ ਸਾਨੂੰ ਇਸ਼ਮੀਤਾ ਅਕੈਡਮੀ, ਉੱਥੇ ਫਿਰ ਗਾਣਾ ਰਿਕਾਰਡ ਹੋਇਆ ਸੀ, ਜਿਹੜਾ ਕੱਲ੍ਹ ਰਿਲੀਜ਼ ਕੀਤਾ ਉਹਨਾਂ ਨੇ, ਉਹੀ ਗਾਣਾ ਰਿਕਾਰਡ ਹੋਇਆ ਸੀ।
ਉਹੀ ਗਾਣਾ।
ਅੱਛਾ, ਉਹੀ ਜਿਹੜਾ ਰਿਕਾਰਡ ਕੀਤਾ ਸੀ ਉਹ ਕੱਲ੍ਹ ਰਿਲੀਜ਼ ਕਰਵਾਇਆ ਗਿਆ। ਤੇ ਕਿੰਨਾ ਕੁ ਵਧੀਆ ਲੱਗਿਆ ਫਿਰ ਭਾਵਨਾ?
ਬਹੁਤ ਵਧੀਆ ਲੱਗਿਆ, ਜਿਵੇਂ ਸਾਰੇ ਇੰਨੇ ਲੋਕੀ ਸੀਗੇ ਉੱਥੇ, ਉੱਤੋਂ ਗੁਰਦਾਸ ਮਾਨ ਜੀ ਸੀਗੇ ਕੱਲ੍ਹ, ਏਡੇ ਵੱਡੇ ਸਟੇਜ 'ਤੇ ਖੜ੍ਹ ਕੇ ਉਹਨਾਂ ਦੇ ਨਾਲ ਖੜ੍ਹ ਕੇ ਅਸੀਂ ਗਾਇਆ ਗਾਣਾ ਕੱਲ੍ਹ।
ਤੇ ਤੁਹਾਡੇ ਤੋਂ ਵੱਡਾ ਦੋਨਾਂ ਵਿੱਚੋਂ ਕੌਣ ਹੈ ਪਹਿਲਾਂ ਤਾਂ ਇਹ ਦੱਸੋ ਮੈਨੂੰ।
ਮੈਂ ਵੱਡੀ ਹਾਂ।
ਅੱਛਾ, ਭਾਵਨਾ ਯਾਨੀ ਕਿ ਵੱਡੀ ਹੈ ਤੇ ਪਲਕ ਛੋਟੀ ਹੈ।
ਹਾਂਜੀ।
ਤੇ ਮਤਲਬ ਦੋਨਾਂ ਦੇ ਵਿੱਚ ਆਪਸੀ ਤੁਹਾਡਾ ਪਿਆਰ ਕਿੱਦਾਂ ਦਾ? ਕਿਉਂਕਿ ਅਸੀਂ ਦੇਖਦੇ ਹਾਂ ਵੀ ਦੋਨੇ ਭੈਣਾਂ ਕਈ ਵਾਰੀ ਹੁੰਦਾ ਵੀ ਜਦੋਂ ਦੋ ਭੈਣਾਂ ਹੋਣ ਤਾਂ ਲੜਦੀਆਂ ਵੀ ਨੇ, ਪਰ ਇਹ ਤੁਹਾਡਾ ਸਿਰ ਕਿੱਦਾਂ ਦਾ ਦੋਨਾਂ ਜਣੀਆਂ ਦਾ?
ਅਸੀਂ ਸਾਡੇ ਤਰੀਕੇ ਕੀ ਲੜਦੀਆਂ, ਫਿਰ 10 ਮਿੰਟਾਂ ਨੂੰ ਪੀਹੂ ਇੱਧਰ ਆਈ, ਇੱਕ ਗੱਲ ਕਰਨੀ, ਬਸ ਇਹੀ ਸ਼ੁਰੂ ਹੋ ਜਾਂਦੀ ਆ।
ਤੇ ਵੀ ਤੁਹਾਡਾ ਕੀ ਕਹਿਣਾ?
ਮੇਰਾ ਵੀ ਬਸ ਇਹੀ ਹੈ, ਬਸ ਵਾਹ ਲੜਦੇ ਆ, ਇਹ ਨਹੀਂ ਵੀ ਕੋਈ ਗੱਲ ਤੇ ਲੜਦੇ ਨਹੀਂ, ਲੜਦੇ ਆ, ਲੇਕਿਨ ਇਸਦਾ ਮਤਲਬ ਇਹ ਨਹੀਂ ਵੀ ਹਰ ਵਕਤ ਲੜਾਈ ਹੀ ਕਰੀ ਜਾਓ। ਲੜਦੇ ਆ, ਉਸ ਤੋਂ ਬਾਅਦ ਫਿਰ ਲੜਾਈ ਭੁੱਲ ਜਾਂਦੇ ਹਾਂ ਵੀ ਅਸੀਂ ਲੜਾਈ ਕਦੀ ਕੀਤੀ ਵੀ ਸੀ।
ਮਤਲਬ ਇਕਜੁੱਟ ਹੋ ਜਾਂਦੇ ਫਿਰ ਹੈਂ।
ਹਾਂਜੀ।
ਤੇ ਫਿਰ ਘਰੇ ਕਿੱਦਾਂ ਕਿੰਨੀ ਕੁ ਸਪੋਰਟ ਮਿਲਦੀ ਹੈ ਜਦੋਂ ਤੁਸੀਂ ਗਾਉਂਦੇ ਹੋ ਹਨਾ, ਵੀ ਜਦੋਂ ਫਾਦਰ ਸਾਹਿਬ ਕਿੰਨੀ ਕੁ ਸਪੋਰਟ ਕਰਦੇ ਨੇ?
ਘਰੇ ਵੀ ਮਤਲਬ ਜਦੋਂ ਅਸੀਂ ਸਾਨੂੰ ਕੋਈ ਲੋੜ ਹੁੰਦੀ, ਜਿਵੇਂ ਕੋਈ ਮਿਊਜ਼ਿਕ ਦੀ ਵੀ, ਸਾਨੂੰ ਵੈਸੇ ਹੀ ਅਸੀਂ ਮਨ ਕਰਦੇ ਸੀ ਕਿ ਇਕੱਲਾ ਕੋਈ ਗਾਣੇ ਦਾ ਮਿਊਜ਼ਿਕ ਲਗਾਓ ਪਾਪਾ ਫੋਨ 'ਤੇ ਬੂਫਰ 'ਤੇ, ਅਤੇ ਅਸੀਂ ਉਹਦੇ ਨਾਲ ਵੈਸੇ ਹੀ ਗਾ ਕੇ ਦੇਖਦੇ ਹਾਂ, ਇੱਕ ਵਾਰ ਸਹੀ ਗਾਉਂਦੇ ਹਾਂ ਕਿ ਨਹੀਂ ਲੈਅ ਦੇ ਨਾਲ ਨਾਲ ਪੂਰੀ ਲੈਅ। ਅਤੇ ਅਸੀਂ ਮਤਲਬ ਗਾਉਂਦੇ ਹੁੰਦੇ ਹਾਂ, ਹਾਰਮੋਨੀਅਮ 'ਤੇ ਕੋਈ ਗਾਣਾ ਕੱਢਣ ਦਾ ਮਨ ਕਰਦਾ ਉਹ ਵੀ ਕੱਢਦੇ।
ਹਾਂ, ਵੀ ਸਬੂਫਰ ਤੇ ਕੋਈ ਗਾਣਾ ਸੁਣਦੇ ਹੋ ਹਨਾ, ਯਾਨੀ ਕਿ ਸਪੀਕਰ ਤੇ ਸੁਣਦੇ ਹੋ ਗਾਣਾ, ਫਿਰ ਉਹਦੇ ਨਾਲ ਆਪਣੀ ਲੈਅ ਮੈਚ ਕਰਦੇ ਹੋ।
ਹਾਂਜੀ, ਇਕੱਲਾ ਮਿਊਜ਼ਿਕ ਪਾਪਾ ਤੋਂ ਲਗਵਾ ਲੈਂਦੇ, ਜਿਵੇਂ ਇਕੱਲਾ ਮਿਊਜ਼ਿਕ ਲਗਾਓ ਉਹਦਾ ਅਤੇ ਜਿੱਦਾਂ ਜਿਹੜੇ ਜਿਹੜੇ ਮਤਲਬ ਕਿ ਜਿਹੜੇ ਜਿਹੜੇ ਸਟੇਜ 'ਤੇ ਗਾਉਂਦੇ ਹੁੰਦੇ, ਜਿਹੜੇ ਜਿਹੜੇ ਡੈਸ਼ ਨਾਲ ਗਾਉਂਦੇ ਹੁੰਦੇ ਲੈ ਲੈ ਕੇ, ਉੱਦਾਂ ਅਸੀਂ ਗਾ ਕੇ ਦੇਖਦੇ ਹਾਂ। ਉਹ ਕਰਦੇ ਕਦੇ ਹਾਰਮੋਨੀਅਮ 'ਤੇ ਕੋਈ ਗਾਣਾ ਕੱਢਣ ਦਾ ਮਨ ਕਰ ਲਿਆ, ਕੋਈ ਗਜ਼ਲ, ਭਜਨ ਉਹਨੂੰ ਕੱਢਦੇ ਰਹਿੰਦੇ ਹੁੰਦੇ। ਕੋਈ ਵੀ ਫਰੀ ਟਾਈਮ ਮਿਲੇ, ਇਹ ਨਹੀਂ ਕਿ ਬਸ ਇੱਕ ਟਾਈਮ ਰੱਖਿਆ, ਜਦੋਂ ਵੀ ਘਰ ਵਿੱਚ ਫਰੀ ਟਾਈਮ ਮਿਲੇ ਨਾ, ਤੁਰਦੇ ਫਿਰਦੇ ਵੀ ਗਾ ਲਈਦਾ, ਵਜਾਉਂਦੇ ਵਜਾਉਂਦੇ ਹਾਰਮੋਨੀਅਮ।
ਤੇ ਪਲਕ, ਤੁਸੀਂ ਵੀ ਮੈਂ ਦੇਖਿਆ ਹੈ ਨਾ ਹਾਰਮੋਨੀਅਮ ਵੀ ਵਜਾਉਂਦੇ ਹੋ, ਤੇ ਕਿੰਨਾ ਕੁ ਮੀਨਸ ਔਖਾ ਹੁੰਦਾ ਹੈ, ਜਾਂ ਜਦੋਂ ਕੋਈ ਨਵਾਂ ਗਾਣਾ ਜਿੱਦਾਂ ਕੋਈ ਸੁਣਿਆ ਤਾਂ ਉਹਨੂੰ ਇਸ ਦੇ ਉੱਤੇ ਲੈ ਕੇ ਆਉਣਾ ਤੇ ਉਹ ਕਿੰਨਾ ਕੁ ਈਜ਼ੀ ਲੱਗਦਾ ਕਿ ਔਖਾ ਲੱਗਦਾ?
ਨਹੀਂ, ਔਖਾ ਕੋਈ ਨਹੀਂ ਲੱਗਦਾ। ਜੇ ਆਪਾਂ ਮਤਲਬ ਉਹਨੂੰ ਸਮਝਾਂਗੇ ਵੀ ਇਹ ਚੀਜ਼ ਔਖੀ ਹੈ ਤੇ ਸਾਨੂੰ ਔਖੀ ਲੱਗੇਗੀ, ਪਰ ਜੇ ਆਪਾਂ ਈਜ਼ੀ ਸਮਝਾਂਗੇ ਤਾਂ ਈਜ਼ੀ ਹੋ ਜਾਏਗੀ। ਅਸੀਂ ਮਤਲਬ ਹੌਲੀ ਹੌਲੀ ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰਨ ਨਾਲ ਹੋ ਜਾਂਦਾ, ਗਾਣੇ ਕੱਢ ਲੈਂਦੇ ਹਾਂ।
ਤੇ ਪਲਕ ਸਿੱਖਿਆ ਕਿਵੇਂ ਆ, ਯਾਨੀ ਕਿ ਗਾਣ ਦੀ ਜੇਕਰ ਗੱਲ ਕਰੀਏ, ਤੁਹਾਡੇ ਫਾਦਰ ਸਾਹਿਬ ਨਾਲ ਗੱਲ ਕਰ ਰਹੇ ਸੀ ਵੀ ਤੁਸੀਂ 3 ਸਾਲ ਦੀ ਉਮਰ ਤੋਂ ਤੁਹਾਨੂੰ ਗਾਣ ਦਾ ਸ਼ੌਂਕ ਸੀਗਾ ਹੈ ਨਾ, ਤੇ ਫਿਰ ਉਸ ਤੋਂ ਬਾਅਦ ਕਿਸੇ ਤੋਂ ਸਿੱਖਿਆ ਵੀ ਹੈ ਜਾਂ ਇੱਦਾਂ ਸਿਰਫ ਸ਼ੌਂਕ ਦੇ ਨਾਲ ਹੀ ਹੈ?
ਨਹੀਂ, ਉਸ ਤੋਂ ਬਾਅਦ ਮੈਂ ਮਤਲਬ ਉੱਥੇ ਗਈ ਸੀ, ਅਕੈਡਮੀ ਜਾਂਦੀ ਸੀ, ਮਿਊਜ਼ਿਕ ਅਕੈਡਮੀ ਬਿੱਟੂ ਉਸਤਾਦ ਜੀ ਕੋਲ।
ਹਾਂਜੀ।
ਉੱਥੇ ਉਹ ਸਿਖਾਉਂਦੇ ਸੀ ਹਾਰਮੋਨੀਅਮ ਵਗੈਰਾ। ਅਤੇ ਉਸ ਤੋਂ ਬਾਅਦ ਫਿਰ ਮੈਂ ਸਿੱਖਦੀ ਸਿੱਖਦੀ ਅਚਾਨਕ ਪਰ ਉੱਥੋਂ ਹਟ ਗਈ ਸੀ, ਪਰ ਪਾਪਾ ਨੇ ਘਰੇ ਹਾਰਮੋਨੀਅਮ ਜਿਵੇਂ ਲਿਆ ਕੇ ਦਿੱਤਾ ਸੀ ਅਤੇ ਉਸ ਤੋਂ ਬਾਅਦ ਹੁਣ ਮੈਂ ਸਕੂਲ 'ਚ ਮਤਲਬ ਸਿੱਖ ਰਹੀ ਹਾਂ ਇਸ ਟਾਈਮ।
ਪਲਕ, ਕੀ ਲੱਗਦਾ ਵੀ ਜਦੋਂ ਆਪਣੇ ਮਨ ਦੇ ਵਿੱਚ ਕੋਈ ਇੱਛਾ ਹੁੰਦੀ ਹੈ, ਬੰਦਾ ਤਾਂ ਹੀ ਇੱਦਾਂ ਦੇ ਕੰਮ ਕਰ ਸਕਦਾ ਜਾਂ ਤਾਂ ਹੀ ਉਸ ਲਗਨ ਦੇ ਨਾਲ ਉਹ ਜਿਹੜਾ ਤੁਹਾਡਾ ਸ਼ੌਂਕ ਆ ਉਸ ਨੂੰ ਕੈਰੀ ਔਨ ਕਰ ਸਕਦਾ?
ਨਹੀਂ, ਮਤਲਬ ਮੈਂ ਤਾਂ ਇਹ ਕਹਿੰਦੀ ਹਾਂ ਵੀ ਮਤਲਬ ਜੇ ਆਪਣੇ ਮਨ 'ਚ ਕੋਈ ਸ਼ੌਂਕ ਹੈ, ਜੇ ਆਪਣੇ ਮਨ 'ਚ ਕੋਈ ਇੱਛਾ ਹੈ, ਤਾਂ ਉਸ ਚੀਜ਼ ਨੂੰ ਮਨ 'ਚ ਦਬਾ ਕੇ ਨਾ ਰੱਖੋ, ਉਹਨੂੰ ਪੂਰਾ ਕਰੋ, ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ, ਬਾਕੀ ਸਭ ਭਗਵਾਨ ਦੇ ਉੱਤੇ ਹੈ।
ਸਭ ਕੁਝ ਭਗਵਾਨ ਦੇ ਉੱਤੇ ਹੈ।
ਹਾਂਜੀ।
ਭਾਵਨਾ, ਫਿਰ ਜਦੋਂ ਤੁਸੀਂ ਹਾਰਮੋਨੀਅਮ ਵਜਾਉਣਾ ਕਿਵੇਂ ਸਿੱਖਿਆ ਹੈ?
ਹਾਰਮੋਨੀਅਮ ਤਾਂ ਮੈਂ ਜਾਂਦੀ ਨਹੀਂ ਸੀ ਸਿੱਖਣ, ਜਿੱਥੇ ਆ ਜਾਂਦੀ ਸੀ ਪਲਕ, ਤੇ ਜੇ ਜੋ ਵੀ ਇਹ ਉੱਥੋਂ ਸਿੱਖ ਕੇ ਆਉਂਦੀ ਸੀ, ਮੈਂ ਉਹਦੇ ਨਾਲ ਨਾਲ ਕਰਦੀ ਰਹਿੰਦੀ ਸੀਗੀ। ਫਿਰ ਜਦੋਂ ਸਾਨੂੰ ਸਕੂਲ ਵਿੱਚ ਐਡਮਿਸ਼ਨ ਦਿੱਤੀ ਸੀਗੀ ਤੇ ਉੱਥੇ ਫਿਰ ਸਾਡੇ ਮਿਊਜ਼ਿਕ ਪੀਰੀਅਡ ਵਗੈਰਾ ਲੱਗਦੇ ਨੇ, ਇਕੱਠੇ ਲੱਗਦੇ ਨੇ, ਤੇ ਫਿਰ ਉੱਥੇ ਫਿਰ ਸਿੱਖਦੇ ਹਾਂ ਅਸੀਂ ਰੋਜ਼ ਸ਼ਾਸਤਰੀ ਸੰਗੀਤ।
ਸ਼ਾਸਤਰੀ ਸੰਗੀਤ ਵੀ ਸਿੱਖਦੇ ਹੋ।
ਹਾਂਜੀ।
ਤੇ ਫਿਰ ਜਦੋਂ ਸ਼ਾਸਤਰੀ ਜਾਂ ਕਹਿ ਲਓ ਜਿੱਦਾਂ ਜਿਸ ਤਰੀਕੇ ਨਾਲ ਹੁਣ ਵੈਸਟਰਨ ਮਿਊਜ਼ਿਕ ਹੈ ਸਾਰਾ, ਤੇ ਕਿਹੜਾ ਵਧੀਆ ਲੱਗਦਾ, ਹਿਪ ਹੌਪ ਵਧੀਆ ਲੱਗਦਾ ਜਾਂ ਕਲਾਸੀਕਲ ਵਧੀਆ ਲੱਗਦਾ?
ਕਲਾਸੀਕਲ, ਕਲਾਸੀਕਲ। ਦੂਜਾ ਤਾਂ ਫਿਰ ਪਤਾ ਹੀ ਨਹੀਂ ਲੱਗਦਾ ਨਾ ਕੀ ਬੋਲਦੇ ਕੀ। ਕਲਾਸੀਕਲ ਵਿੱਚ ਰਾਗ ਤਾਲ, ਇਹ ਸਿਰਫ ਆਵਾਜ਼ ਖੋਲ੍ਹਣ ਦੀ ਵਜ੍ਹਾ ਤੋਂ ਹੁੰਦੇ ਕਿ ਇਹਨਾਂ ਆਵਾਜ਼ ਖੁੱਲ੍ਹੇ ਤੇ ਜਿੰਨੀ ਉੱਚੇ ਸੁਰ ਨਾ ਸੁਰ ਜਿੰਨੀ ਵੀ ਉੱਚੇ ਸੁਰ ਹੋਣ, ਉੱਥੇ ਸੁਰ ਬਰਾਬਰ ਲੱਗਣ ਪੂਰੇ।
ਤੇ ਫਿਰ ਪ੍ਰੈਕਟਿਸ ਘਰੇ ਵੀ ਚੱਲਦੀ ਰਹਿੰਦੀ ਹੈ ਇਸ ਚੀਜ਼ ਦੀ?
ਹਾਂਜੀ ਹਾਂਜੀ, ਘਰੇ ਚੱਲਦੀ।
ਫਿਰ ਅਕੈਡਮੀ ਵੀ ਜਾਂਦੇ ਹੋ?
ਨਹੀਂ, ਅਕੈਡਮੀ ਹੁਣ ਨਹੀਂ ਜਾਂਦੇ।
ਹੁਣ ਨਹੀਂ ਜਾਂਦੇ, ਹੁਣ ਸਿਰਫ ਘਰੇ ਹੀ ਹੈ?
ਹੁਣ ਸਕੂਲ ਤੇ ਘਰੇ।
ਹਾਂਜੀ, ਘਰੇ, ਬਾਕੀ ਸਕੂਲ।
ਬਾਕੀ ਸਕੂਲ ਤੇ ਕਹਿੰਦੇ ਤੁਹਾਡੇ ਫਾਦਰ ਸਾਹਿਬ ਦੱਸਦੇ ਵੀ ਹੁਣ ਐਲਬਮ ਵੀ ਅੱਗੇ ਆ ਰਹੀ ਹੈ।
ਹਾਂਜੀ।
ਉਹਦੇ ਵਿੱਚ ਕਿੰਨੇ ਗਾਣੇ ਰਹਿਣ ਵਾਲੇ ਨੇ?
ਇੱਕ ਹੀ।
ਇੱਕੋ ਹੀ।
ਅੱਛਾ, ਐਲਬਮ 'ਚ ਵੀ ਇੱਕੋ ਹੀ ਗਾਣਾ।
ਹਾਂਜੀ।
ਤੇ ਉਹ ਲਿਖਿਆ ਕਿਹਨੇ ਫਿਰ?
ਉਹਨਾਂ ਨੇ ਬੰਟੀ ਪੈਸ ਦੀ ਕੋਈ ਟੀਮ ਚੋਂ ਕਿਸੇ ਨੇ ਲਿਖਿਆ ਸੀਗਾ। 3 ਜਨਵਰੀ ਸਾਡਾ ਰਿਕਾਰਡ ਹੋਇਆ ਸੀਗਾ।
ਅੱਛਾ, 3 ਜਨਵਰੀ ਰਿਕਾਰਡ ਹੋਇਆ।
2025 ਵਿੱਚ, ਹਾਂਜੀ।
ਅੱਛਾ, ਸੁਣਾਓ ਮੈਨੂੰ ਦੋ ਲਾਈਨਾਂ ਉਹਦੀਆਂ ਵੀ ਜੇਕਰ ਤੁਸੀਂ ਚਾਹੁੰਦੇ ਹੋ ਵੀ, ਹਨਾ।
ਹਾਂਜੀ ਹਾਂਜੀ, ਕੋਈ ਨਹੀਂ, ਸੁਣਾ।
ਹੋਵੇ ਸੱਜਣਾ ਦੀ ਦੀਦ ਇੱਕ ਵਾਰ, ਤੇ ਹੋਰ ਸਾਨੂੰ ਕੁਝ ਨਾ ਮਿਲੇ, ਸ਼ਾਲਾ ਖੈਰ ਹੋਵੇ ਜਿਹਲਮ ਚਨਾਬ, ਆ ਕੇ ਸਤਲੁਜ ਨਾ ਮਿਲੇ।
ਨਿੱਕੀ ਹੁੰਦੀ ਨੂੰ ਵੇ ਰਹੇ ਅੰਮੀ ਅੱਬੂ ਦੱਸਦੇ, ਸਾਡੇ ਜਿਹੇ ਲੋਕੀ ਨੇ ਜੋ ਤਾਰਾਂ ਓਹਲੇ ਵਸਦੇ। ਨਿੱਕੀ ਹੁੰਦੀ ਨੂੰ ਵੇ ਰਹੇ ਅੰਮੀ ਅੱਬੂ ਦੱਸਦੇ, ਸਾਡੇ ਜਿਹੇ ਲੋਕੀ ਨੇ ਜੋ ਤਾਰਾਂ ਓਹਲੇ ਵਸਦੇ। ਸੀ ਉਦੋਂ ਹਿੰਦ ਪਾਕ ਕਹਿੰਦੇ ਇੱਕੋ ਗੱਲ ਜੀ, ਵੇ ਤੂੰ ਚੜ੍ਹਦੇ ਪੰਜਾਬ ਤੋਂ, ਚੜ੍ਹਦੇ ਪੰਜਾਬ ਤੋਂ ਮੈਂ ਲਹਿੰਦੇ ਵੱਲ ਦੀ, ਵੇ ਤੂੰ ਚੜ੍ਹਦੇ ਪੰਜਾਬ ਤੋਂ।
ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਹੈ। ਤੁਸੀਂ ਜਿਹਨੇ ਲਿਖਿਆ ਉਹਨੇ ਵੀ ਬਹੁਤ ਸੋਹਣਾ ਲਿਖਿਆ। ਪਰ ਮੈਂ ਨਾ ਜਦੋਂ ਹੁਣ ਅਸੀਂ ਸ਼ੁਰੂਆਤ ਕੀਤੀ, ਤੁਹਾਨੂੰ ਪੁੱਛਿਆ ਵੀ ਪਹਿਲਾਂ ਕੌਣ ਗਾਊਗਾ, ਤੇ ਉਹ ਆਪਸ 'ਚ ਵੀ ਉਦਾਂ ਕਦੇ ਹੁੰਦਾ ਵੀ ਜਿੱਦਾਂ ਜੇ ਪਲਕ ਛੋਟੀ ਜਿੱਦ ਕਰਦੀ ਹੋਵੇ ਵੀ ਪਹਿਲਾਂ ਮੈਂ ਗਾਊਂਗੀ, ਜਾਂ ਤੁਸੀਂ ਕਰਦੇ ਹੋ ਵੀ ਪਹਿਲਾਂ ਮੈਂ ਗਾਊਂਗੀ?
ਨਹੀਂ ਨਹੀਂ, ਇਹ ਗਾਣਾ ਹੀ ਇਸ ਤਰੀਕੇ ਨਾਲ ਬਣਿਆ ਨਾ, ਜਿਵੇਂ ਆਪਣੀ ਆਪਣੀ ਲਾਈਨ ਅਸੀਂ ਗਾਈ ਹੈ। ਵੈਸੇ ਤਾਂ ਜਿਹੜੀ ਇਹਨੇ ਲਾਈਨ ਗਾਈ ਆ, ਉਹ ਸਾਡੇ ਦੋਨਾਂ ਦੀ ਹੀ ਲਾਈਨ ਆ ਓਰੀਜਨਲ ਗਾਣੇ ਵਿੱਚ।
ਤੇ ਉੱਦਾਂ ਜਿਹੜੀ ਮੈਂ ਲਾਈਨ ਗਾਈ, ਉਹ ਮੇਰੀ ਇਕੱਲੀ ਦੀ ਹੀ ਲਾਈਨ ਹੈ।
ਨਹੀਂ, ਵੈਸੇ ਕਈ ਵਾਰ ਜਿੱਦ ਕਰਦੇ ਆ ਪਲਕ ਵੀ ਨਹੀਂ ਦੀਦੀ, ਪਹਿਲਾਂ ਮੈਂ ਇਹ ਵਾਲਾ ਅੰਤਰਾ ਗਾਣਾ।
ਨਹੀਂ ਮੰਨਦੀ ਤਾਂ ਕਹਿ ਦਿੰਦੇ ਕਿ ਚੱਲ ਜਾ ਜਾ, ਕਰ ਕਰ ਲੈ ਆਪਣੀ ਜਿੱਦ ਪੂਰੀ।
ਪਲਕ, ਸਹੀ ਗੱਲ ਏਦਾਂ ਹੀ ਹੈ?
ਹਾਂਜੀ।
ਤੇ ਫਿਰ ਕਿੱਦਾਂ ਕੁ ਮੀਨਸ ਜਿੱਦ ਪੁਗਾ ਕੇ ਕਿੰਨਾ ਕੁ ਮਜ਼ਾ ਆਉਂਦਾ ਵੀ ਜਿਹੜੀ ਵੱਡੀ ਦੀਦੀ ਆ, ਉਹਦੇ ਤੋਂ ਵੀ ਜਿੱਦ ਪੁੱਗ ਜਾਂਦੀ ਹੈ?
ਨਹੀਂ, ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ। ਜੇ ਮਤਲਬ ਮੈਂ ਕਵਾਂ ਮੈਂ ਪਹਿਲਾਂ ਗਾਉਂਗੀ ਤਾਂ ਮੈਂ ਹੀ ਪਹਿਲਾਂ ਗਾਉਂਗੀ, ਜਿੱਦ ਕਰਕੇ ਮਤਲਬ ਕਹੀਦਾ, ਪਰ ਮੰਨ ਜਾਂਦੇ ਤਾਂ ਬਹੁਤ ਵਧੀਆ ਲੱਗਦਾ। ਮਤਲਬ ਇਹ ਮਤਲਬ ਮੇਰੀ ਜਿੱਦ ਮੈਨੂੰ ਐਂ ਲੱਗਦਾ ਵੀ ਮੇਰੀ ਜਿੱਦ ਪੂਰੀ ਹੋ ਗਈ ਬਸ।
ਗੁੱਸੇ ਫਿਰ ਗਾਉਣ ਲੱਗ ਜਾਂਦੀ, ਫਿਰ ਇਹ ਵੀ ਗਾਉਣ ਲੱਗ ਜਾਂਦੀ ਫਿਰ ਸ਼ਾਂਤ
ਅੱਛਾ, ਜਿੱਦ ਪੂਰੀ ਹੋ ਗਈ।
ਹਾਂਜੀ।
ਫਿਰ ਸਾਰਾ ਰੂਟੀਨ ਕਿਸ ਤਰੀਕੇ ਨਾਲ ਰਹਿੰਦਾ ਸਾਰੇ ਦਿਨ ਦੀ ਜੇਕਰ ਗੱਲ ਕਰੀਏ ਹੈ ਨਾ, ਤੇ ਉਹ ਸਾਰਾ ਦਿਨ ਕਿਵੇਂ ਮੈਨੇਜ ਕਰਦੇ ਹੋ ਆਪਣਾ?
ਸਾਰਾ ਦਿਨ ਬਸ ਕਦੇ ਸਕੂਲ ਰਹਿੰਦੇ ਨਾ ਅਸੀਂ ਹੋਸਟਲ।
ਸਕੂਲ ਰਹਿੰਦੇ ਆ ਨਾ।
ਸਕੂਲ ਕਿੰਨੇ ਵਜੇ ਤੱਕ ਹੁੰਦਾ?
ਸਕੂਲ 8 ਤੋਂ 2 ਵਜੇ ਤੱਕ।
2 ਵਜੇ ਤੱਕ।
ਅੱਛਾ, 8 ਤੋਂ 2, ਫਿਰ ਉਸ ਤੋਂ ਬਾਅਦ ਘਰੇ ਆ ਕੇ?
ਨਹੀਂ ਨਹੀਂ, ਘਰ ਨਹੀਂ,
ਨਹੀਂ, ਉਸ ਤੋਂ ਬਾਅਦ ਹੋਸਟਲ।
ਅੱਛਾ, ਹੋਸਟਲ।
ਹੋਸਟਲ ਜਾਂਦੇ। ਹਾਂਜੀ।
ਤੁਸੀਂ ਸਿਰਫ ਸੰਡੇ ਨੂੰ ਘਰੇ ਹੁੰਦੇ ਹੋ?
ਹਾਂਜੀ।
ਸੰਡੇ, ਸ਼ਨੀਵਾਰ।
ਸੰਡੇ ਤੇ ਸੈਟਰਡੇ ਸੰਡੇ ਹੈ ਨਾ?
ਹਾਂਜੀ ਹਾਂਜੀ।
ਹਾਂਜੀ।
ਫਿਰ ਅੱਛਾ, ਉਹ ਫਿਰ ਜਦੋਂ ਘਰੇ ਰਹਿੰਦੇ ਹੋ, ਫਿਰ ਫਾਦਰ ਸਾਹਿਬ ਨਾਲ ਕਿਸ ਤਰੀਕੇ ਨਾਲ ਟਾਈਮ ਸਪੈਂਡ ਕਰਦੇ ਹੋ? ਕਿਉਂਕਿ ਮੈਨੂੰ ਲੱਗਦਾ ਚਲੋ 6 ਦਿਨਾਂ ਬਾਅਦ, 5 ਦਿਨਾਂ ਬਾਅਦ ਘਰੇ ਆਉਂਦੇ ਹੋ ਹੈ ਨਾ, ਫਿਰ ਉਡੀਕ ਰਹਿੰਦੀ ਹੋਏਗੀ ਮੈਂ ਘਰੇ ਜਾਵਾਂਗੇ, ਪਾਪਾ ਨਾਲ ਮਿਲਾਂਗੇ।
ਹਾਂਜੀ।
ਹੁਣ ਪਾਪਾ ਜਿਵੇਂ ਗਾਣੇ ਵਗੈਰਾ ਲਾ ਲੈਂਦੇ ਆ, ਗਾਣੇ ਇਕੱਠੇ ਗਾਉਂਦੇ ਆ, ਬੈਠਦੇ ਆ ਇਕੱਠੇ, ਗੱਲਾਂ ਬਾਤਾਂ ਕਰਦੇ ਆ। ਬਾਕੀ ਉੱਦਾਂ ਪਾਪਾ ਕੰਮ 'ਤੇ ਹੀ ਰਹਿੰਦੇ ਆ, ਜਦੋਂ ਸ਼ਾਮੀ ਆਉਂਦੇ ਆ ਫਿਰ
ਹੂੰ ਹੂੰ
ਅਸੀਂ ਉਹਨੂੰ ਹੋਸਟਲ 'ਚ ਹੁੰਦੇ ਰੋਜ਼ ਗੱਲ ਕਰ ਲਈਦੀ ਹੈ।
ਉੱਦਾਂ ਘਰੇ ਆਉਂਦੇ ਤਾਂ ਗੱਲਾਂ ਬਾਤਾਂ ਕਰਦੇ ਹੀ।
ਤੇ ਹੁਣ ਕਿਹੜੀ ਕਿਹੜੀ ਕਲਾਸ 'ਚ ਹੋ ਤੁਸੀਂ?
ਮੈਂ ਫਿਫਥ 'ਚ।
ਮੈਂ ਫੋਰਥ ਕਲਾਸ 'ਚ।
ਫੋਰਥ 'ਚ। ਫਿਰ ਜਦੋਂ ਉੱਥੇ ਸਕੂਲ ਦੇ ਵਿੱਚ ਜਿੱਦਾਂ ਹੈ ਨਾ, ਕਈ ਵਾਰੀ ਆਪਾਂ ਦੇਖਦੇ ਹਾਂ ਕਲਾਸਿਸ ਦੇ ਵਿੱਚ ਆਮ ਹੁੰਦਾ ਵੀ ਟੀਚਰ ਬੱਚਿਆਂ ਨੂੰ ਕਹਿੰਦੇ ਵੀ ਤੁਸੀਂ ਅੱਗੇ ਆ ਕੇ ਗਾਣਾ ਸੁਣਾਓ। ਮੈਨੂੰ ਲੱਗਦਾ ਤੁਹਾਡੀ ਕਲਾਸ 'ਚ ਇੱਦਾਂ ਹੁੰਦਾ ਹੋਊਗਾ ਵੀ ਸਿਰਫ ਤੁਹਾਡੇ ਹੀ ਨਾਮ ਰਿਕਮੈਂਡ ਕਰਦੇ ਹੋਣਗੇ ਵੀ ਜਾਂ ਇਹੀ ਦੋਨੇ ਗਾਓ ਅੱਜ ਗਾਣਾ।
ਹਾਂਜੀ। ਹਾਂਜੀ। ਹਾਂਜੀ।
ਫਿਰ ਉੱਥੇ ਕਿਹੜਾ ਗਾਣਾ ਗਾਉਂਦੇ ਹੋ ਕਿ ਜੋ ਲੋਕ ਕਹਿੰਦੇ ਨੇ, ਬੱਚੇ ਕਹਿੰਦੇ ਨੇ?
ਉੱਥੇ ਤਾਂ ਮਤਲਬ ਅਸੀਂ ਆਪਣੇ ਮਨ ਦੇ ਹੀ ਆ।
ਉੱਥੇ ਤਾਂ ਸਾਡੇ ਜਿਹੜੇ ਮਤਲਬ ਕਿ ਸਾਡੇ ਜਿਹੜੇ ਮਤਲਬ
ਹੂੰ।
ਫਰੈਂਡਸ ਹੈ
ਫਰੈਂਡਸ ਹੈ, ਉਹਨਾਂ ਨੂੰ ਤਾਂ ਸਾਡੇ ਬਾਰੇ ਕਾਫੀ ਕੁਝ ਪਤਾ ਹੈ।
ਹਾਂ। ਹੂੰ
ਪਿੱਛੇ ਪੈ ਜਾਂਦੇ ਸਾਡੇ ਕਿ ਇਹ ਗਾਓ, ਇਹ ਗਾਓ, ਫਿਰ ਅਸੀਂ ਉਹੀ ਉਹੀ
ਵੀ ਅਸੀਂ ਕਿਹੜੇ ਕਿਹੜੇ ਗਾਣੇ ਗਾ ਲਈਦੇ ਆ, ਫਿਰ ਅਸੀਂ ਮਤਲਬ ਉਹੀ ਗਾਉਂਦੇ ਹਾਂ ਜੋ ਉਹ ਕਹਿੰਦੇ।
ਹੂੰ। ਤੇ ਫਰੈਂਡ ਸਰਕਲ ਤੁਹਾਡਾ ਕਿੱਦਾਂ ਦਾ ਹੈ? ਮੀਨਸ ਕਿੰਨਾ ਕੁ ਸਾਰੇ ਜਾਣੇ ਸਪੋਰਟ ਕਰਦੇ ਨੇ ਨਾਲ ਹੈ ਨਾ?
ਪੂਰਾ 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 ਸਪੋਰਟਸ ਹੈ।
ਬਹੁਤ ਸਪੋਰਟ ਕਰਦੇ ਨੇ।
ਸਾਡੇ ਟੀਚਰਸ ਸਾਨੂੰ ਨਾ, ਸਾਡੇ ਸਕੂਲ 'ਚ ਇੱਕ ਗੱਲ ਬਹੁਤ ਵਧੀਆ, ਪੂਰੇ ਡਿਸਿਪਲਿਨ ਹੈ ਇੱਕ ਤਾਂ।
ਹੂੰ
ਅਤੇ ਇੱਕ ਜਿਵੇਂ ਜਿਹੜੇ ਬੱਚੇ ਜਿਵੇਂ ਜਿਹੜੇ ਸਟੂਡੈਂਟ ਜਿੱਦਾਂ ਦੇ ਲੈਵਲ ਦੇ ਉੱਤੇ ਚੱਲਦਾ ਨਾ ਉਹ, ਚਾਹੇ ਸਟੱਡੀ ਵਿੱਚ ਹੋਵੇ, ਚਾਹੇ ਮਿਊਜ਼ਿਕ ਵਿੱਚ ਹੋਵੇ, ਕਿਸੇ ਵੀ ਮਤਲਬ ਸਟੱਡੀ ਦੇ ਵਿੱਚ, ਜਿਵੇਂ ਕੋਈ ਵੀ ਸਬਜੈਕਟ ਵਿੱਚ ਜਿੱਦਾਂ ਦੇ ਲੈਵਲ ਦੇ ਉੱਤੇ, ਉਸੇ ਲੈਵਲ ਦੇ ਹਿਸਾਬ ਨਾਲ ਫਿਰ ਕਰਵਾਉਂਦੇ ਨੇ।
ਹੂੰ
ਇਹ ਨਹੀਂ ਕਿ
ਕੋਈ ਬੋਝ ਨਹੀਂ ਪਾਉਂਦੇ।
ਹੂੰ।
ਅੱਗੇ ਅੱਗੇ ਕਰਾਈ ਜਾਓ ਭੁੱਲ ਜਾਈਏ, ਉਸੇ ਹਿਸਾਬ ਨਾਲ ਕਰਾਉਂਦੇ ਨੇ।
ਇਹ ਗੱਲ ਬਹੁਤ।
ਤਾਂ ਪਲਕ, ਹੁਣ ਜਿਵੇਂ ਕੱਲ ਮੰਡੇ ਹੈ, ਫਿਰ ਸਕੂਲ ਜਾਣਾ ਹੈ ਨਾ, ਤੇ ਫਿਰ ਕਿੰਨੀ ਕੁ ਖੁਸ਼ੀ ਹੈ ਮਨ ਦੇ ਵਿੱਚ, ਐਕਸਾਈਟਮੈਂਟ ਹੈ ਕਿ ਜਿੱਦਾਂ ਹੁਣ ਸਭ ਨੂੰ ਜਾ ਕੇ ਉੱਥੇ ਦੱਸੋਗੇ ਵੀ ਅਸੀਂ ਗੁਰਦਾਸ ਮਾਨ ਸਾਹਿਬ ਨੂੰ ਮਿਲ ਕੇ ਆਏ ਹਾਂ, ਉਹ ਵੀ ਸਟੇਜ ਉੱਤੇ ਸਾਡਾ ਨਾਮ ਵੀ ਉਹਨਾਂ ਨੇ ਲਿਆ, ਫਿਰ ਗਾਣਾ ਵੀ ਰਿਲੀਜ਼ ਕਰਾਇਆ।
ਬਹੁਤ ਖੁਸ਼ੀ ਹੈ ਮੈਨੂੰ, ਮਤਲਬ ਮੈਂ ਆਪਣੇ ਮਤਲਬ ਟੀਚਰਸ ਨੂੰ ਦੱਸੂੰਗੀ, ਆਪਣੀ ਮਤਲਬ ਫਰੈਂਡਸ ਨੂੰ ਦੱਸੂੰਗੀ ਤਾਂ ਬਹੁਤ ਖੁਸ਼ੀ ਹੁੰਦੀ ਹੈ। ਮਤਲਬ ਜਦੋਂ ਮੇਰੇ ਫਰੈਂਡ ਮਤਲਬ ਖੁਸ਼ ਹੁੰਦੀਆਂ ਨੇ, ਸਾਡੇ ਟੀਚਰ ਖੁਸ਼ ਹੁੰਦੇ ਆ ਤਾਂ ਬਹੁਤ ਖੁਸ਼ੀ ਹੁੰਦੀ ਜਦੋਂ ਮਤਲਬ ਸਾਡੇ ਬਾਰੇ ਪ੍ਰਸ਼ੰਸਾ ਕਰਦੇ ਨੇ।
ਹੂੰ। ਤੇ ਫਿਰ ਮੈਨੂੰ ਆਪਾਂ ਕੋਈ ਮੈਨੂੰ ਕੋਈ ਗੀਤ ਸੁਣਾਓ ਹਾਰਮੋਨੀਅਮ ਉੱਤੇ ਦੋਨੋਂ ਜਾਣੇ, ਫਿਰ ਆਪਾਂ ਇਸ ਦੀ ਵਾਰਤਾਲਾਪ ਨੂੰ ਖਤਮ ਕਰਦੇ ਹਾਂ।
ਹਾਂ।
ਹਾਂਜੀ, ਕੀ ਸੁਣਾਉਂਗੇ ਫਿਰ ਮੈਨੂੰ ਅੱਜ? ਜਾਂ ਉਹੀ ਸੁਣਾ ਦਿਓ, ਸੋਨੇ ਦਾ ਚੁਬਾਰਾ ਤੇ ਰੰਗ।
ਸੋਨੇ ਦਾ ਚੁਬਾਰਾ
ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ, ਤੇਰੀਆਂ ਅੱਖਾਂ ਦੇ ਵਿੱਚ ਤੱਕ ਲਾਵਾਂਗੇ ਜਦੋਂ ਜੀ ਕਰੂਗਾ, ਸੋਨੇ ਦਾ ਚਵਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ। ਸੂਈ ਵਿੱਚ ਧਾਗੇ ਨੂੰ ਪਰੋਈ ਬੈਠੀ ਕਦੋਂ ਦੀ, ਕੂਚ ਕੂਚ ਅੱਡੀਆਂ ਨੂੰ ਧੋਈ ਬੈਠੀ ਕਦੋਂ ਦੀ। ਸੂਈ ਵਿੱਚ ਧਾਗੇ ਨੂੰ ਪਰੋਈ ਬੈਠੀ ਕਦੋਂ ਦੀ, ਕੂਚ ਕੂਚ ਅੱਡੀਆਂ ਨੂੰ ਧੋਈ ਬੈਠੀ ਕਦੋਂ ਦੀ। ਆਪਾਂ ਕੱਚੀ ਮਿੱਟੀ ਦਾ ਵੇ ਇੱਕ ਮਹਿਲ ਪਾਵਾਂਗੇ, ਦੋਵੇਂ ਪੈਲ ਪਾਵਾਂਗੇ, ਰੱਬ ਨੀ ਤਰੂਗਾ। ਸੋਨੇ ਦਾ ਚਵਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ।
ਕਿਆ ਬਾਤ ਹੈ। ਤੇ ਰਾਗ ਫਿਰ ਕਿਵੇਂ, ਮਤਲਬ ਰਾਗ ਬਾਰੇ ਵੀ ਪੜ੍ਹਦੇ ਪਏ ਹੋ ਹੁਣ ਜਦੋਂ ਸਕੂਲ ਜਾਂਦੇ ਹੋ ਮਿਊਜ਼ਿਕ ਦੀ ਕਲਾਸ?
ਸ਼ਾਸਤਰੀ ਸੰਗੀਤ ਵਿੱਚ ਇਹੀ ਕੁਛ ਨਾ, ਰਾਗ, ਤਾਲ ਵਗੈਰਾ, ਅਲਾਪ ਵਗੈਰਾ ਇਹ ਕਰਾਉਂਦੇ ਨੇ।
ਹਾਰਮੋਨੀਅਮ ਤੇ ਕਰਾਉਂਦੇ ਨੇ ਕਲਾਸੀਕਲ।
ਅੱਛਾ, ਹਾਰਮੋਨੀਅਮ ਤੋਂ ਇਲਾਵਾ ਹੋਰ ਵੀ ਕੋਈ ਇੰਸਟਰੂਮੈਂਟ ਸਿੱਖਿਆ ਆਪਾਂ?
ਨਹੀਂ, ਇਸ ਟਾਈਮ ਤਾਂ ਨਹੀਂ।
ਅਗਲੀ ਕਲਾਸ ਤੋਂ ਮੇਰੀ ਜਦੋਂ ਛੇਵੀਂ 'ਚ ਹੋ ਜਾਏ, ਉਦੋਂ ਸਿਤਾਰ ਵਜਵਾਉਣਾ ਸ਼ੁਰੂ ਕਰਨਗੇ।
ਸਿਤਾਰ ਵਜਾਉਂਗੇ ਫਿਰ।
ਹਾਂਜੀ ਹਾਂਜੀ।
ਮਤਲਬ ਹੈਗੀ ਹੈ ਨਾ ਕਿਉਰਿਓਸਿਟੀ ਮਨ ਦੇ ਵਿੱਚ, ਜਾਂ ਕਹਿ ਲਓ ਜੋ ਸਿੱਖਣ ਦੀ ਇੱਕ ਲਗਨ ਹੁੰਦੀ ਹੈ ਵੀ ਅਸੀਂ ਸਿੱਖਣਾ।
ਹਾਂਜੀ।
ਫਿਰ ਕਲਾਸ ਦੇ ਵਿੱਚ ਉੱਦਾਂ ਕਿੱਦਾਂ, ਸਟੱਡੀ ਦੇ ਵਿੱਚ ਕਿੰਨੇ ਕੁ ਪਰਸੈਂਟੇਜ ਆਉਂਦੇ ਨੇ ਜਾਂ ਸਾਰਾ ਧਿਆਨ ਮਿਊਜ਼ਿਕ ਦੇ ਵਿੱਚ ਹੀ ਰਹਿੰਦਾ?
ਨਹੀਂ ਨਹੀਂ, ਦੋਨੋਂ ਪਾਸੇ ਸੇਮ ਹੀ ਹੈ, ਸਟੱਡੀ ਵਿੱਚ ਵੀ ਪੂਰੇ ਉਹ ਹੈ। ਤੇਜ਼।
ਪਲਕ ਦਾ ਮੈਨੂੰ ਲੱਗਦਾ ਥੋੜਾ ਜਿਹਾ ਇਹ ਸ਼ਰਾਰਤੀ ਲੱਗਦੀ ਹੈ ਨਾ। ਪਲਕ, ਤੁਹਾਡਾ ਕਿੱਦਾਂ?
ਵਧੀਆ ਹੈ, ਸਭ ਬਰਾਬਰ ਚੱਲ ਰਿਹਾ, ਮਿਊਜ਼ਿਕ ਵੀ ਤੇ ਸਟੱਡੀ ਵੀ।
ਜਿਵੇਂ ਪੈਰਲਲ ਰੱਖਦੇ ਹੋ, ਸਪੋਰਟਸ ਵਗੈਰਾ ਵੀ ਕਰਦੇ ਹੋ ਨਾਲ?
ਹਾਂਜੀ। ਨਹੀਂ ਨਹੀਂ, ਬਸ ਮਿਊਜ਼ਿਕ ਤੇ ਸਟੱਡੀ।
ਹਾਂ, ਮਿਊਜ਼ਿਕ ਤੇ ਸਟੱਡੀ।
ਹਾਂਜੀ।
ਤਾਂ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਮੈਂ ਚਾਹੂੰਗਾ ਜਦੋਂ ਤੁਹਾਡਾ ਗਾਣਾ ਰਿਲੀਜ਼ ਹੋਏਗਾ, ਜਦੋਂ ਐਲਬਮ ਰਿਲੀਜ਼ ਹੋਏਗੀ, ਅਸੀਂ ਇੱਕ ਵਾਰੀ ਫਿਰ ਤੋਂ ਮਿਲਾਂਗੇ।
ਹਾਂਜੀ।
ਤੇ ਉਹਦੀ ਡੇਟ ਕੁਝ ਫਾਈਨਲ ਹੋਈ ਹੈ, ਕਦੋਂ ਰਿਲੀਜ਼ ਕਰ ਰਹੇ ਹੋ?
ਹਜੇ ਨਹੀਂ, ਹਜੇ ਪਾਪਾ ਨੂੰ ਪਤਾ ਹਜੇ ਇਸ ਬਾਰੇ ਤਾਂ ਪਾਪਾ ਨੂੰ ਪਤਾ।
ਤਾਂ ਪਾਪਾ ਨੂੰ।
ਪਰ ਜਦੋਂ ਮੈਂ ਦੱਸਿਓ ਹੈ ਨਾ ਜਦੋਂ ਵੀ ਹੋਈ, ਤੇ ਫਿਰ ਜ਼ਰੂਰ ਮਿਲਾਂਗੇ ਅਸੀਂ ਉਸ ਤੋਂ ਬਾਅਦ ਦੁਬਾਰਾ।
ਹਾਂਜੀ ਹਾਂਜੀ।
ਤੇ ਬਿਲਕੁਲ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ, ਬਹੁਤ ਵਧੀਆ ਲੱਗਿਆ ਵੀ ਜਦੋਂ ਹੁਨਰ ਹੋਵੇ ਨਾ ਆਪਣੇ ਕੋਲੇ ਤੇ ਉਹ ਇਸ ਤਰੀਕੇ ਨਾਲ ਜਿਹੜਾ ਪਰਖਿਆ ਜਾਵੇ ਉਸ ਚੀਜ਼ ਨੂੰ, ਤਰਾਸ਼ਿਆ ਜਾਵੇ ਉਸ ਚੀਜ਼ ਨੂੰ, ਵੀ ਜਦੋਂ ਕਲਾ ਇੰਨੀ ਹੈ ਕਿ ਰਾਗ ਦੀ ਵੀ ਜਾਣਕਾਰੀ ਹੈ, ਸੁਰਾਂ ਦੀ ਵੀ ਜਾਣਕਾਰੀ ਹੈ ਤੇ ਅਲਾਪ ਕਿਸ ਤਰੀਕੇ ਨਾਲ ਲੈਣੇ ਨੇ, ਸਾਰੀ ਜਾਣਕਾਰੀ ਜਦੋਂ ਹੋਵੇ ਤੇ ਜਦੋਂ ਘਰ ਦੀ ਸਪੋਰਟ ਹੋਵੇ। ਤਾਂ ਸਰ ਵੀ ਸਾਡੇ ਨਾਲ ਜੁੜੇ ਨੇ। ਸਰ, ਇੱਕ ਵਾਰੀ ਆਓ ਆਪਾਂ ਵੀ ਗੱਲਬਾਤ ਕਰਦੇ ਹਾਂ ਵੀ ਤੁਹਾਡੇ ਨਾਲ, ਕਿਉਂਕਿ ਤੁਹਾਡਾ ਵੀ ਬਹੁਤ ਵੱਡਾ ਰੋਲ ਹੈ। ਮੈਂ ਕਹਿੰਦਾ ਵੀ ਤੁਸੀਂ ਇੰਨੀ ਕੁ ਉਹਨਾਂ ਨੂੰ ਸਪੋਰਟ ਕਰਦੇ ਹੋ ਨਾਲ। ਤਾਂ ਸਰ, ਕਿਵੇਂ ਸ਼ੁਰੂਆਤ ਹੋਈ ਇਸ ਚੀਜ਼ ਦੀ?
ਸਰ, ਮਤਲਬ ਮੇਰੀ ਛੋਟੀ ਬੇਟੀ ਹੈ, ਉਹਨੂੰ ਤਾਂ ਬਚਪਨ ਤੋਂ ਹੀ ਸ਼ੌਕ ਸੀਗਾ, 3 ਸਾਲਾਂ ਦੀ ਸੀਗੀ। ਤਾਂ ਵੱਡੀ ਬੇਟੀ ਜਿਹੜੀ ਨੂੰ ਪਹਿਲਾਂ ਇੱਕ ਅੱਖ ਤੋਂ ਦਿਖਦਾ ਸੀਗਾ, ਬਟ 8 ਸਾਲ ਦੀ ਹੋਈ ਤਾਂ ਇਹਦੀ ਰੋਸ਼ਨੀ ਚਲੀ ਗਈ। ਤਾਂ ਉਸ ਤੋਂ ਬਾਅਦ ਇਹ ਵੀ ਛੋਟੀ ਨੂੰ ਦੇਖ ਦੇਖ ਕੇ ਇਹਦੇ ਉਤਸ਼ਾਹਿਤ ਹੁੰਦੀ ਗਈ, ਤਾਂ ਦੋਨੇ ਜਣੀਆਂ ਗਾਣ ਲੱਗ ਗਈਆਂ। ਤਾਂ ਮੈਂ ਵੀ ਫਿਰ ਇਹਨਾਂ ਨੂੰ ਬੜਾਵਾ ਦਿੱਤਾ ਕਿ ਚਲੋ ਤੁਸੀਂ ਅਗਰ ਸਿੰਗਰ ਬਣਨਾ ਤਾਂ ਤੁਸੀਂ ਸਿੰਗਰ ਹੀ ਬਣੋ, ਕੋਈ ਗੱਲ ਨਹੀਂ, ਜਿਹੜਾ ਉਹ ਜੋ ਬੱਚੇ ਦਾ ਮਨ ਆਪਾਂ ਉਧਰ ਨੂੰ ਲੈ ਕੇ ਚੱਲੀਏ। ਤਾਂ ਉਸ ਤੋਂ ਬਾਅਦ ਮੈਂ ਇਹਨਾਂ ਦਾ ਹਮੇਸ਼ਾ ਸਾਥ ਨਾਲ ਰਹਿੰਦਾ।
ਪਰ ਹੁਣ ਕਿਵੇਂ ਵੇਖਦੇ ਹੋ ਵੀ ਇਹਨਾਂ ਦੀ ਜਿਹੜੀ ਮਿਹਨਤ ਆ ਉਸ ਨੂੰ ਬੂਰ ਪਈ ਹੈ ਹਨਾ, ਵੀ ਐਡੀ ਸਟੇਜ ਤੇ, ਸਾਰਸ ਮੇਲੇ ਦੀ ਸਟੇਜ ਉੱਤੇ ਗੁਰਦਾਸ ਮਾਨ ਵੱਲੋਂ ਇਹਨਾਂ ਦਾ ਜਿਹੜਾ ਗਾਣਾ ਰਿਲੀਜ਼ ਕਰਵਾਇਆ ਗਿਆ, ਤਾਂ ਕਿੰਨੀ ਕੁ ਪ੍ਰਾਊਡ ਮੂਮੈਂਟ ਉਸ ਟਾਈਮ ਤੁਹਾਡੇ ਵਾਸਤੇ ਸੀਗੀ ਵੀ ਸਟੇਜ ਉੱਤੇ ਦੋਨਾਂ ਧੀਆਂ ਦਾ ਨਾਮ ਜਿਹੜਾ ਕਿ ਉਹ ਲਿਆ ਗਿਆ?
ਮਤਲਬ ਮੈਨੂੰ ਤਾਂ ਬਹੁਤ, ਮੇਰਾ ਖੁਸ਼ੀ ਦਾ ਤਾਂ ਕੋਈ ਹੈ ਹੀ ਨਹੀਂ ਟਿਕਾਣਾ, ਕਿਉਂਕਿ ਮੈਂ ਕਦੇ ਜੋ ਚੀਜ਼ ਸੋਚੀ ਨਹੀਂ ਆਪਾਂ ਉਹ ਹੋ ਰਹੀ ਹੈ ਕਿ ਇੰਨੇ ਵੱਡੇ ਸਿੰਗਰ ਗੁਰਦਾਸ ਮਾਨ ਜੀ, ਉਹਨਾਂ ਨਾਲ, ਉਹਨਾਂ ਦੇ ਕਰਕੇ ਮੇਰੀ ਬੱਚਿਆਂ ਨੂੰ ਵੀ ਹੌਸਲਾ ਮਿਲਿਆ, ਉਹਨਾਂ ਨੇ ਖੁਦ ਮੇਰੀ ਬੱਚਿਆਂ ਦਾ ਹੌਸਲਾ ਕੀਤਾ, ਤਾਲੀਆਂ ਵਜਾਈਆਂ, ਤਾਂ ਮਤਲਬ ਬਹੁਤ ਵਧੀਆ ਲੱਗਿਆ।
ਸਵਾਲ ਪੁੱਛਣਾ ਤਾਂ ਨਹੀਂ ਚਾਹੁੰਦਾ ਪਰ ਮੈਂ ਫਿਰ ਵੀ ਪੁੱਛਣਾ ਚਾਹੂੰਗਾ, ਜਦੋਂ ਪਲਕ ਹੋਈ ਜਾਂ ਹੈ ਨਾ ਜਾਂ ਭਾਵਨਾ ਹੋਈ ਆ, ਕਦੇ ਕਿਸੇ ਨੇ ਤਾਨਾ ਤਾਂ ਨਹੀਂ ਸੀ ਮਾਰਿਆ ਵੀ ਕਿ ਕੁੜੀਆਂ ਨੇ ਵੀ ਕੀ ਕਰੋਗੇ ਕੁਛ ਇਸ ਤਰੀਕੇ ਨਾਲ, ਕਿਉਂਕਿ ਜੇ ਜਿੰਨੀ ਜਿੰਨੀ ਇਹਨਾਂ ਦੀ ਉਮਰ ਹੈ ਜਾਂ ਤਕਰੀਬਨ 13-15 ਸਾਲ ਪਹਿਲਾਂ ਉਹ ਮੈਂਟੈਲਿਟੀ ਸੀਗੀ ਲੋਕਾਂ ਦੀ।
ਦੇਖੋ ਹੁਣ ਆਪਾਂ ਕਿਸੇ ਬੰਦੇ ਦਾ ਮੂੰਹ ਤਾਂ ਰੋਕ ਨਹੀਂ ਸਕਦੇ, ਦੁਨੀਆ ਵਾ ਤਰ੍ਹਾਂ ਤਰ੍ਹਾਂ ਦੀ ਗੱਲਾਂ ਕਰਦੀ ਹੈ, ਲੇਕਿਨ ਆਪਾਂ ਕਿਸੇ ਵੱਲ ਧਿਆਨ ਨਹੀਂ ਦਿੱਤਾ। ਜਦੋਂ ਬੱਚੇ ਹੋਏ ਮੇਰੇ, ਮੈਨੂੰ ਬੱਚਿਆਂ ਦਾ ਜਦੋਂ ਪਤਾ ਵੀ ਲੱਗਿਆ ਕਿ ਅੱਖਾਂ 'ਚ ਪ੍ਰੋਬਲਮ ਹੈ, ਲੇਕਿਨ ਆਪਾਂ ਕਦੀ ਕਮੀ ਮਹਿਸੂਸ ਨਹੀਂ ਕੀਤੀ। ਹਾਂ, ਇੱਕ ਰੱਬ ਕੋਲ ਸ਼ਿਕਾਇਤ ਤਾਂ ਸੀ ਕਿ ਬਈ ਚੀਜ਼ ਕਮੀ ਹੈ, ਚਲੋ ਪਰ ਫਿਰ ਵੀ ਆਪਾਂ ਰੱਬ ਅੱਗੇ ਇਹੀ ਅਰਦਾਸ ਕਰਦੇ ਸੀ ਕਿ ਚਲੋ ਕਦੇ ਨਾ ਕਦੇ ਕੋਈ ਨਾ ਕੋਈ ਫਲ ਤਾਂ ਮਿਲੂਗਾ, ਔਰ ਅੱਜ ਉਹ ਫਲ ਨਜ਼ਰ ਆ ਰਿਹਾ।
ਪਰ ਉਹੀ ਨਾ ਫਿਰ ਜਦੋਂ ਕਹਿੰਦੇ ਜੇਕਰ ਭਗਵਾਨ ਜਾਂ ਵਾਹਿਗੁਰੂ ਕੁਛ ਚੀਜ਼ ਲੈਂਦਾ ਹੈ ਤਾਂ ਵਾਪਸ ਜ਼ਰੂਰ ਕੁਛ ਨਾ ਕੁਛ ਤਾਂ ਵੱਧ ਦੇ ਕੇ ਭੇਜਦਾ, ਤਾਂ ਉਹ ਕਲਾ ਭੇਜੀ ਦੋਵਾਂ ਧੀਆਂ ਦੇ ਵਿੱਚ ਵੀ ਗਾਉਂਦੀਆਂ ਇੰਨਾ ਸੋਹਣਾ ਨੇ ਤੇ ਉਹ ਇਸ ਮੁਕਾਮ ਤੱਕ ਪਹੁੰਚੇ ਨੇ, ਹੁਣ ਐਲਬਮ ਵੀ ਰਿਲੀਜ਼ ਹੋ ਰਹੀ ਹੈ, ਤਾਂ ਉਹ ਕਿੰਨਾ ਕੁ ਫਖਰ ਮਹਿਸੂਸ ਹੁੰਦਾ ਜਾਂ ਕੀ ਲੱਗਦਾ ਜਿਹੜੇ ਲੋਕ ਨੇ ਉਸ ਸਮੇਂ ਤਾਨਾ ਮਾਰਿਆ ਹੋਊਗਾ ਜਾਂ ਕੁਛ ਵੀ ਕੀਤਾ ਹੋਊਗਾ, ਉਹਨਾਂ ਦੇ ਮੂੰਹ ਬੰਦ ਹੋਣਗੇ?
ਬਿਲਕੁਲ ਜੀ ਬਿਲਕੁਲ। ਮੈਂ ਮਤਲਬ ਕੋਈ ਵੀ ਕਈਆਂ ਨੇ ਕਿਹਾ ਵੀ, ਪਰ ਆਪਾਂ ਉਦੋਂ ਚੁੱਪ ਰਹੇ ਕਿ ਕੋਈ ਗੱਲ ਨਹੀਂ, ਉੱਪਰ ਬੈਠੇ ਰੱਬ ਦੇਖਦਾ ਵਾ। ਤਾਂ ਹਾਂ ਬਿਲਕੁਲ, ਪਰ ਅੱਜ ਵੀ ਮੈਂ ਉਹਨਾਂ ਨੂੰ ਕੁਛ ਨਹੀਂ ਕਹਿੰਦਾ ਕਿ ਰੱਬ ਦੇਖਦਾ ਵਾ, ਅੱਜ ਜੋ ਵੀ ਹੋ ਰਿਹਾ ਉਹ ਵੀ ਦੇਖਦੇ ਪਏ ਹੋਣੇ ਆ, ਤਾਂ ਉਹਨਾਂ ਨੂੰ ਆਪੇ ਸਮਝ ਆ ਗਿਆ ਹੋਣਾ ਉਸ ਟਾਈਮ ਕੀ ਸੀ ਤੇ ਅੱਜ ਕੀ ਹੈ।
ਯਕੀਨ ਸੀਗਾ। ਫਿਰ ਦੱਸ ਦਿਓ, ਉਹਨਾਂ ਨੇ ਤਾਂ ਦੱਸਿਆ ਨਹੀਂ, ਕਹਿੰਦੇ ਫਾਦਰ ਸਾਹਿਬ ਨੂੰ ਪਤਾ ਵੀ ਐਲਬਮ ਕਦੋਂ ਆ ਰਹੀ ਹੈ।
ਸਰ ਇਹ ਕਹਿੰਦੇ ਸੀ ਕਿ ਅਸੀਂ ਮੰਗਲਵਾਰ ਜਾਂ ਬੁੱਧਵਾਰ ਤੱਕ ਮਤਲਬ ਰਿਲੀਜ਼ ਕਰ ਦੇਣਗੇ।
ਫਿਰ ਰਿਲੀਜ਼ ਕਰ ਦਾਂਗੇ।
ਹਾਂਜੀ।
ਤੇ ਤੁਸੀਂ ਗੱਲ ਦੱਸ ਰਹੇ ਸੀਗੇ ਵੀ ਇਹਨਾਂ ਦੀ Performance ਵੀ ਹੈਗੀ ਆ ਸਾਰਾ ਦੇ ਵਿੱਚ, ਉਹ ਕਦੋਂ ਹੈ?
ਉਹ ਸਰ 11 ਤਰੀਕ ਨੂੰ ਹੈ।
ਅੱਛਾ, 11 ਤਰੀਕ ਨੂੰ, ਯਾਨੀ ਕਿ ਹੁਣ ਸਾਨੂੰ ਦੋਵੇਂ ਜਾਣੀਆਂ ਉੱਥੇ ਗਾਉਂਦੀਆਂ ਨਜ਼ਰ ਆਉਣਗੀਆਂ।
ਹਾਂਜੀ ਹਾਂਜੀ ਬਿਲਕੁਲ, 11 ਤਰੀਕ ਨੂੰ ਉੱਥੇ ਮਿਲਣਗੀਆਂ।
ਠੀਕ ਹੈ ਜੀ, ਸ਼ੁਕਰੀਆ ਤਾਂ ਬਿਲਕੁਲ ਗੱਲਬਾਤ ਕੀਤੀ ਹੈ, ਤਾਂ ਇਦਾਂ ਦੀਆਂ ਹੋਰ ਇੰਸਪਾਇਰਿੰਗ ਅਤੇ ਮੋਟੀਵੇਸ਼ਨਲ ਸਟੋਰੀ ਤੁਹਾਡੇ ਵਾਸਤੇ ਜ਼ਰੂਰ ਲੈ ਕੇ ਆਉਂਦੇ ਰਵਾਂਗੇ, ਤਾਂ ਦੇਖ ਰਹੇ ਹੋ city headlines.
ਜੀ।
ਕੈਮਰਾਮੈਨ ਸੇਵਾ ਸਿੰਘ ਨਾਲ ਮੈਂ ਅੰਬਰਵੀਰ, thank you.